ਇੰਨੀ ਵੱਡੀ ਗਿਣਤੀ ਵਿੱਚ deepseek ਐਪ ਦੇ ਡਾਊਨਲੋਡ ਹੋਣ ਨੇ ਜਿੱਥੇ ਤਕਨੀਕ ਦੀ ਮੰਡੀ ਵਿੱਚ ਪੈਸੇ ਲਾਉਣ ਵਾਲਿਆਂ ਨੂੰ ਹੈਰਾਨ ਕਰ ਦਿੱਤਾ, ਉੱਥੇ ਅਮਰੀਕਾ ਦੇ ਨਵੇਂ ਬਣੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਵੀ ਚੀਕ ਮਰਵਾ ਦਿੱਤੀ। ਇਸ ਨਾਲ ਅਮਰੀਕਾ ਦੀ ਸਟਾਕ ਮਾਰਕੀਟ ਵਿੱਚ ਤੜਥੱਲੀਆਂ ਮਚ ਗਈਆਂ। ਵੱਡੀਆਂ ਕੰਪਨੀਆਂ ਦੀ ਹਾਲਤ ਖਰਾਬ ਹੋ ਗਈ। ਨਾਵੀਡੀਆ ਤੇ ਮੈਟਾ ਵਰਗੀਆਂ ਕੰਪਨੀਆਂ ਦੇ ਭਵਿੱਖ ਤੇ ਸਵਾਲ ਉੱਠਣ ਲੱਗੇ। ਨਾਵੀਡੀਆ ਨੂੰ ਤਾਂ 600 ਬਿਲੀਅਨ ਡਾਲਰ ਦਾ ਨੁਕਸਾਨ ਹੋ ਗਿਆ। ਇਸ ਤੋਂ ਇਲਾਵਾ ਮਾਈਕਰੋਸਾਫਟ, ਟੈਸਲਾ ਤੇ ਗੂਗਲ ਦੇ ਸ਼ੇਅਰ ਵੀ ਡਿੱਗੇ। ਇਸ ਸਭ ਦਾ ਕਾਰਨ ਬਣਿਆ deepseek। 7 ਅਕਤੂਬਰ 2022 ਨੂੰ ਅਮਰੀਕਾ ਨੇ ਚੀਨ ਦੇ ਖਿਲਾਫ ਇੱਕ ਫੈਸਲਾ ਲਿਆ। ਉਸ ਸਮੇਂ ਜੋ ਬਾਈਡਨ ਅਮਰੀਕਾ ਦਾ ਰਾਸ਼ਟਰਪਤੀ ਸੀ। ਫੈਸਲੇ ਮੁਤਾਬਕ ਅਮਰੀਕਾ 'ਚ ਜਿਹੜੀਆਂ ਚਿੱਪਾਂ ਬਣਦੀਆਂ ਤੇ ਉਹ ਚੀਨ ਖਰੀਦਦਾ ਹੈ, ਉਸ ਨਾਲ ਚੀਨ ਦੀ ਫੌਜ ਤਕੜੀ ਹੋ ਰਹੀ ਹੈ ਤੇ ਆਧੁਨਿਕ ਹਥਿਆਰ ਬਣਾ ਰਹੀ ਹੈ। ਜੇਕਰ ਇਸ ਦਾ ਨਿਰਯਾਤ ਚੀਨ ਲਈ ਰੋਕ ਦਿੱਤਾ ਜਾਵੇ ਤਾਂ ਇਸ ਨਾਲ ਚੀਨ ਨੂੰ ਨੁਕਸਾਨ ਹੋਵੇਗਾ। ਇਹਨਾਂ ਚਿੱਪਾਂ ਨਾਲ AI ਤਿਆਰ ਹੁੰਦੀ ਹੈ, ਸੋ ਚੀਨ ਕੋਲ ਇਹ ਚਿੱਪਾਂ ਨਾ ਜਾਣਗੀਆਂ ਤਾਂ AI ਵਿੱਚ ਬਹੁਤ ਪਿੱਛੇ ਰਹਿ ਜਾਊਗਾ। ਇਸ ਲਈ ਇਹ ਫੈਸਲਾ ਲਿਆ ਗਿਆ ਕਿ ਇਹਨਾਂ ਚਿੱਪਾਂ ਦਾ ਨਿਰਯਾਤ ਚੀਨ ਲਈ ਬੰਦ ਕਰ ਦਿੱਤਾ ਜਾਵੇ। ਪਰ 27 ਜਨਵਰੀ 2025 ਨੂੰ ਜੋ ਹੋਇਆ, ਉਹ ਹੈਰਾਨ ਕਰਨ ਵਾਲਾ ਸੀ। ਇਸ ਨਾਲ ਅਮਰੀਕਾ ਦੀ ਸਟਾਕ ਮਾਰਕੀਟ ਵਿੱਚ ਤੜਥੱਲੀਆਂ ਮਚ ਗਈਆਂ। ਵੱਡੀਆਂ ਕੰਪਨੀਆਂ ਦੀ ਹਾਲਤ ਖਰਾਬ ਹੋ ਗਈ। ਨਾਵੀਡੀਆ ਤੇ ਮੈਟਾ ਵਰਗੀਆਂ ਕੰਪਨੀਆਂ ਦੇ ਭਵਿੱਖ ਤੇ ਸਵਾਲ ਉੱਠਣ ਲੱਗੇ। ਨਾਵੀਡੀਆ ਨੂੰ ਤਾਂ 600 ਬਿਲੀਅਨ ਡਾਲਰ ਦਾ ਨੁਕਸਾਨ ਹੋ ਗਿਆ। ਇਸ ਤੋਂ ਇਲਾਵਾ ਮਾਈਕਰੋਸਾਫਟ, ਟੈਸਲਾ ਤੇ ਗੂਗਲ ਦੇ ਸ਼ੇਅਰ ਵੀ ਡਿੱਗੇ। ਇਸ ਸਭ ਦਾ ਕਾਰਨ ਬਣਿਆ deepseek। ਆਜੋ ਹੁਣ ਇਹਦੇ ਬਾਰੇ ਕੁਝ ਜਾਣਦੇ ਹਾਂ। ਨਵੇਂ ਸਾਲ ਦੇ ਪਹਿਲੇ ਮਹੀਨੇ 'ਚ ਹੀ ਚੀਨ ਦੇ ਚਾੜ੍ਹੇ ਚੰਨ ਨੇ ਅਮਰੀਕਾ ਦੇ ਨਵੇਂ ਬਣੇ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਫਿਕਰਾਂ 'ਚ ਪਾ ਦਿੱਤਾ। ਚੀਨ ਤੇ ਅਮਰੀਕਾ 'ਚ ਵਰਲਡ ਪਾਵਰ ਬਣਨ ਦੀ ਲੜਾਈ ਦੀਆਂ ਕਈ ਪਰਤਾਂ ਨੇ। ਇਹਨਾਂ ਦੋਹਾਂ ਦੇਸ਼ਾਂ 'ਚ ਤੋਪਾਂ, ਟੈਂਕਾਂ ਤੇ ਮਿਜ਼ਾਈਲਾਂ ਵਾਲੀ ਜੰਗ ਸ਼ਾਇਦ ਕਦੇ ਨਾ ਹੋਵੇ। ਇਹਨਾਂ ਦੀ ਬਹੁਤੀ ਜੰਗ ਵਪਾਰ ਤੇ ਤਕਨੀਕ ਦੀ ਜੰਗ ਹੈ। ਲੰਘੀ 10 ਜਨਵਰੀ ਨੂੰ ਚੀਨ 'ਚ ਬਣਿਆ artificial intelligence AI model DeepSeek Apple Store ਤੇ ਸਭ ਤੋਂ ਵੱਧ ਡਾਊਨਲੋਡ ਹੋਇਆ। ਇੰਨੀ ਵੱਡੀ ਗਿਣਤੀ ਵਿੱਚ deepseek ਐਪ ਦੇ ਡਾਊਨਲੋਡ ਹੋਣ ਨੇ ਜਿੱਥੇ ਤਕਨੀਕ ਦੀ ਮੰਡੀ ਵਿੱਚ ਪੈਸੇ ਲਾਉਣ ਵਾਲਿਆਂ ਨੂੰ ਹੈਰਾਨ ਕਰ ਦਿੱਤਾ, ਉੱਥੇ ਅਮਰੀਕਾ ਦੇ ਨਵੇਂ ਬਣੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਵੀ ਚੀਕ ਮਰਵਾ ਦਿੱਤੀ। ਟਰੰਪ ਨੇ ਅਮਰੀਕੀ ਕੰਪਨੀਆਂ ਨੂੰ ਨੋਹਰਾ ਮਾਰਿਆ ਕਿ ਪਤੰਦਰੋ, ਭੰਗ ਪੀ ਕੇ ਸੁੱਤੇ ਹੋ, ਚੀਨ ਚੜ੍ਹ ਕੇ ਆ ਗਿਆ। ਆਪਾਂ ਨੂੰ ਤਕਨੀਕ ਦੇ ਇਸ ਮੁਕਾਬਲੇ ਵਿੱਚ ਜਿੱਤਣ ਲਈ ਹੀ ਖੇਡਣਾ ਚਾਹੀਦਾ ਹੈ। deepseek ਦਾ ਨਵਾਂ ਅਪਡੇਟ 20 ਜਨਵਰੀ ਨੂੰ ਆਇਆ ਸੀ, ਜਿਸ ਦਾ ਨਾਮ ਹੈ deepseek R1, ਜਿਹਨੇ ਪੂਰੇ ਤਕਨੀਕੀ ਉਦਯੋਗ ਅਤੇ ਵਿਰੋਧੀਆਂ ਦੇ ਖੇਮੇ ਵਿੱਚ ਭਾਜੜ ਪਾ ਦਿੱਤੀ। AI ਐਪਲੀਕੇਸ਼ਨਾਂ ਤਾਂ ਪਹਿਲਾਂ ਵੀ ਬੜੀਆਂ ਸੀ, ਪਰ ਇਸ ਵਿੱਚ ਕੀ ਖਾਸ ਹੈ? ਦਰਅਸਲ deepseek ਨੂੰ ਇੰਨਾ ਖਾਸ ਬਣਾਉਣ ਵਾਲੀ ਗੱਲ ਇਹ ਹੈ ਕਿ ਇਹਦੀ ਕੰਪਨੀ ਦਾ ਦਾਅਵਾ ਹੈ ਕਿ ਇਸ ਨੂੰ ਓਪਨ AI ਵਰਗੇ ਮੋਹਰੀ ਮਾਡਲਾਂ ਦੇ ਮੁਕਾਬਲੇ ਖੜ੍ਹਾ ਕਰ ਦਿੱਤਾ ਹੈ। ਪਰ ਖਾਸੀਅਤ ਇਹ ਹੈ ਕਿ ਇਸ ਨੇ ਸੌਦਾ ਬਹੁਤ ਹੀ ਸਸਤਾ ਤਿਆਰ ਕੀਤਾ। ਇਸ ਉੱਤੇ ਸਿਰਫ 51 ਕਰੋੜ ਰੁਪਇਆ ਖਰਚ ਹੋਇਆ, ਪਰ ਮੈਟਾ AI ਤੇ ਇਸ ਤੋਂ 10 ਗੁਣਾ ਪੈਸਾ ਖਰਚ ਹੋਇਆ ਸੀ। ਇਸ ਉੱਤੇ ਬਹੁਤ ਹੀ ਘੱਟ ਚਿੱਪਾਂ ਦੀ ਵਰਤੋਂ ਕੀਤੀ ਗਈ ਹੈ। ਇਸ ਕਰਕੇ ਸੋਮਵਾਰ ਜਦੋਂ ਬਾਜ਼ਾਰ ਖੁੱਲ੍ਹੇ ਤਾਂ ਚਿੱਪ ਬਣਾਉਣ ਵਾਲੀਆਂ ਵੱਡੀਆਂ ਕੰਪਨੀਆਂ ਨੂੰ ਕਈ ਬਿਲੀਅਨ ਡਾਲਰ ਦਾ ਘਾਟਾ ਪਿਆ, ਜਿਹੜਾ ਕਿ ਅਮਰੀਕੀ ਇਤਿਹਾਸ ਵਿੱਚ ਸਭ ਤੋਂ ਵੱਡਾ ਇੱਕ ਦਿਨ ਦਾ ਨੁਕਸਾਨ ਹੈ।
ਇਹ ਹੁਣ ਤਕਨੀਕੀ ਮੰਡੀ 'ਚ ਬੀਜਿੰਗ ਤੇ ਵਾਸ਼ਿੰਗਟਨ ਦੀ ਮੁੱਛ ਦਾ ਸਵਾਲ ਬਣ ਗਿਆ ਹੈ। ਹਾਲਾਂਕਿ ਬੀਜਿੰਗ ਹੁਣ ਤਕਨੀਕੀ ਖੋਜਾਂ 'ਚ ਦੁੱਗਣਾ ਹੋ ਗਿਆ ਹੈ। ਪਿੱਛੇ ਜਿਹੇ ਇਕਨੋਮਿਕ ਟਾਈਮਜ਼ ਨੇ ਦੱਸਿਆ ਸੀ ਕਿ ਅਮਰੀਕਾ ਤਕਨੀਕੀ ਮੰਡੀ ਤੇ ਆਪਣਾ ਦਬਦਬਾ ਕਾਇਮ ਨਹੀਂ ਰੱਖ ਪਾ ਰਿਹਾ। ਉਂਝ ਜੇ ਰੌਲਾ ਆਮ ਮੋਬਾਈਲ ਵਰਤਣ ਵਾਲੇ ਨੂੰ ਸਮਝਾਉਣਾ ਹੋਵੇ ਤਾਂ ਉਹਨਾਂ ਨੂੰ ਇਹ ਜਾਣਨਾ ਪਵੇਗਾ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਕੀ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ ਕਿ AI ਇੱਦਾਂ ਦੀ ਤਕਨੀਕ ਹੈ ਕਿ ਬੰਦੇ ਨੇ ਆਪਣੇ ਮਸਲੇ ਲਿਖ ਬੋਲ ਕੇ ਕੰਪਿਊਟਰ ਨੂੰ ਸਮਝਾ ਦਿੱਤੇ। ਹੁਣ ਯਾਨੀ ਕਿ ਮੋਬਾਈਲ ਬੰਦੇ ਵਾਂਗ ਉਸ ਨੂੰ ਉਸ ਦੇ ਸਵਾਲਾਂ ਦੇ ਜਵਾਬ ਦੇਵੇਗਾ। ਇੱਕ ਹੋਰ ਚੈਟ ਬੋਟਸ ਦੀ ਬੜੀ ਗੱਲ ਹੁੰਦੀ ਹੈ। ਚੈਟ ਬੋਟਸ ਕੀ ਹੈ? ਇਹ ਇੱਕ ਕੰਪਿਊਟਰ ਪ੍ਰੋਗਰਾਮਿੰਗ ਹੈ ਜੋ ਬੰਦੇ ਵਾਂਗ ਗੱਲਬਾਤ ਸਮਝ ਅਤੇ ਕਰ ਸਕਦਾ ਹੈ। ਸਮਝੋ ਕਿ ਮਸ਼ੀਨ ਨੂੰ ਮਸਲੇ ਸਮਝਣ ਅਤੇ ਹੱਲ ਕਰਨ ਲਈ ਇੱਕ ਤਕਨੀਕ ਬਣਾ ਦਿੱਤੀ ਹੈ। ਉਹ ਆਪਣੇ ਅੰਦਰ ਪਈ ਅਥਾਹ ਜਾਣਕਾਰੀ ਅਤੇ ਪੈਟਰਨਾਂ ਨੂੰ ਪਛਾਣ ਕੇ ਜੋ ਪੁੱਛੋ ਦੱਸ ਸਕਦਾ ਹੈ। ਬੰਦੇ ਵਾਂਗ ਗੱਲ ਕਰ ਸਕਦਾ ਹੈ ਅਤੇ ਲਿਖ ਸਕਦਾ ਹੈ, ਭਵਿੱਖਬਾਣੀ ਕਰ ਸਕਦਾ ਹੈ। ਪਿਛਲੇ 1-2 ਸਾਲਾਂ 'ਚ ਓਪਨ AI ਦੇ ਚੈਟ GPT ਤੇ ਮੈਟਾ AI ਤੇ ਹੁਣ deepseek ਵਰਗੇ ਚੈਟ ਬੋਟਸ ਸਾਡੇ ਮੋਬਾਈਲਾਂ 'ਚ ਆ ਗਏ ਹੈ। ਇਹ ਟੂਲ ਬੰਦੇ ਵਾਂਗ ਹੀ ਝੂਠ ਮਾਰ ਸਕਦੇ ਨੇ ਅਤੇ ਪੱਖਪਾਤੀ ਤੇ ਮੀਸਣੇ ਨੇ। ਜਿਵੇਂ ਇਹ ਜਿਸ ਦੇਸ਼ ਨੇ ਬਣਾਇਆ ਹੋਵੇ, ਉਹਦੇ ਅੰਦਰੂਨੀ ਸਿਆਸੀ ਮਸਲਿਆਂ ਬਾਰੇ ਸਵਾਲ ਪੁੱਛਣ ਤੇ ਚੁੱਪ ਕਰ ਜਾਂਦੇ ਨੇ। ਉਂਝ ਲੱਖਾਂ ਲੋਕ ਰੋਜ਼ਾਨਾ ਦੇ ਕੰਮਾਂ ਜਿਵੇਂ ਕਿ ਈਮੇਲ ਲਿਖਣੀਆਂ, ਦਫ਼ਤਰੀ ਕੰਮਕਾਜ ਅਤੇ ਸਵਾਲਾਂ ਦੇ ਜਵਾਬ ਦੇਣ ਵਿੱਚ ਚੈਟ GPT ਵਰਗੇ ਟੂਲਸ ਦੀ ਵਰਤੋਂ ਕਰਦੇ ਨੇ। Deepseek ਵੀ ਇੱਕ ਮੁਫਤ AI chatbot ਹੈ, ਜੋ ਕਿ ਚੈਟ GPT ਵਾਂਗ ਹੀ ਦਿਖਦਾ ਹੈ ਤੇ ਕੰਮ ਕਰਦਾ ਹੈ। ਬਹੁਤ ਸਾਰੇ ਹੋਰ ਚੀਨੀ AI ਮਾਡਲਾਂ ਵਾਂਗ deepseek ਨੂੰ ਵੀ ਸਿਆਸੀ ਤੇ ਸੰਵੇਦਨਸ਼ੀਲ ਸਵਾਲਾਂ ਤੋਂ ਬਚਣ ਦੀ ਸਿਖਲਾਈ ਦਿੱਤੀ ਗਈ ਹੈ। ਇਹਨੂੰ ਪੁੱਛੋ ਕਿ 4 ਜੂਨ 1999 ਨੂੰ ਤਿਆਨਮੇਨ ਸਕੁਆਇਰ ਤੇ ਕੀ ਹੋਇਆ ਸੀ, ਤਾਂ ਇਹ deepseek ਕਤਲੇਆਮ ਬਾਰੇ ਕੋਈ ਵੇਰਵਾ ਨਹੀਂ ਦਿੰਦਾ, ਕਿਉਂਕਿ ਚੀਨ ਵਿੱਚ ਇਸ ਮਸਲੇ ਤੇ ਗੱਲ ਕਰਨੀ ਵਰਜਿਤ ਹੈ। ਇਹਨਾਂ ਟੂਲਾਂ ਬਾਰੇ ਆਮ ਲੋਕਾਂ ਦੀ ਰਾਏ ਇਹ ਹੈ ਕਿ ਇਹ ਮੁਫਤ ਵਿੱਚ ਡਾਟਾ ਚੋਰੀ ਕਰਨ ਦੇ ਜੁਗਾੜ ਨੇ, ਤਾਂ ਹੀ ਮੁਫਤ ਵਿੱਚ ਤੁਹਾਨੂੰ ਮੁਹੱਈਆ ਕਰਵਾਏ ਜਾਂਦੇ ਨੇ। Deepseek ਨੂੰ ਲਿਆਂਗ ਵੇਨ ਫੇਂਗ ਨਾਂ ਦੇ ਮੁੰਡੇ ਨੇ ਬਣਾਇਆ, ਜਿਹਨੇ ਪਿੱਛੇ ਜਿਹੇ ਚੀਨ ਦੀ ਜੇਜਿਆਂਗ ਯੂਨੀਵਰਸਿਟੀ ਤੋਂ ਇਲੈਕਟ੍ਰੋਨਿਕ ਸੂਚਨਾ ਇੰਜੀਨੀਅਰਿੰਗ ਅਤੇ ਕੰਪਿਊਟਰ ਵਿਗਿਆਨ ਵਿੱਚ ਡਿਗਰੀਆਂ ਕੀਤੀਆਂ ਸੀ। ਪਰ ਹੁਣ ਇੱਕਦਮ ਦੁਨੀਆ ਭਰ ਵਿੱਚ ਮਸ਼ਹੂਰ ਹੋ ਗਿਆ ਤੇ ਅਗਲਾ ਚੀਨ ਦੇ ਪ੍ਰਧਾਨ ਮੰਤਰੀ ਲੀ ਕਿਆਂਗ ਨਾਲ ਫਿਰਦਾ ਹੈ। ਅਸਲ ਗੱਲ ਇਹ ਹੈ ਕਿ ਸਿਲੀਕਨ ਵੈਲੀ ਤੋਂ ਆਉਣ ਵਾਲੇ ਬਹੁਤ ਸਾਰੇ ਅਮਰੀਕੀ AI ਵਪਾਰੀਆਂ ਦੇ ਉਲਟ ਲਿਆਂਗ ਨੇ ਗਰੀਬੀ ਦਾਅਵੇ ਵਿੱਚ ਹੀ ਬਰਾਬਰ ਦਾ ਵਾਂਝ ਗੱਡ ਦਿੱਤਾ। ਆਪਣੇ ਤਾਂ ਲੋਕਾਂ ਨੇ ਇਸ ਨੂੰ ਵੇਖਾ ਵੇਖੀ ਡਾਊਨਲੋਡ ਕਰਨਾ ਸ਼ੁਰੂ ਕਰ ਦੇਣਾ, ਪਰ ਆਸਟ੍ਰੇਲੀਆ ਦੇ ਵਿਗਿਆਨ ਮੰਤਰੀ ਨੇ ਇਸ deepseek ਦੀ ਸੁਰੱਖਿਆ ਤੇ ਕੁਝ ਸਵਾਲ ਚੁੱਕੇ ਨੇ ਤੇ ਤੱਤ ਕੱਢਿਆ ਕਿ ਇਸ ਨੂੰ ਸਾਵਧਾਨੀ ਨਾਲ ਵਰਤਣਾ ਚਾਹੀਦਾ, ਨਹੀਂ ਤਾਂ ਹੱਥ ਮਲਦੇ ਰਹਿ ਜਾਓਗੇ। ਅਜਿਹੀ ਹੋਰ ਜਾਣਕਾਰੀ ਲਈ ਸਾਡਾ YouTube channel subscribe ਕਰੋ, ਸਾਡਾ ਪੇਜ ਲਾਈਕ ਕਰੋ। ਸਤਿ ਸ਼੍ਰੀ ਅਕਾਲ।